ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਮਣ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ, ਜਿਸ ਦਾ ਨਾਮ ਹੈ ਗੱਲ ਪੰਜਾਬ ਦੀ। ਗੱਲ ਪੰਜਾਬ ਦੀ ਦੇ ਵਿੱਚ ਅੱਜ ਚਰਚਾ ਹੋਊਗੀ ਲੱਚਰ ਗਾਣੇ ਵਰਸਸ ਸੱਭਿਆਚਾਰਕ ਗੀਤ। ਜਿਹੜੇ ਸੱਭਿਆਚਾਰਕ ਗੀਤਾਂ ਦੇ ਲਈ ਪੰਜਾਬ ਜਾਣਿਆ ਜਾਂਦਾ ਸੀ, ਅੱਜ ਉਹ ਲੱਚਰ ਗਾਣਿਆਂ ਦੇ ਵਿੱਚ ਜਿਹੜਾ ਕਿ ਗਾਣੇ ਨੇ ਉਹ ਟੌਪ ਤੇ ਆ ਗਏ ਨੇ। ਲੋਕ ਲੱਚਰ ਗਾਣੇ ਲਿਖਦੇ ਨੇ ਤੇ ਲੋਕ ਜਿਹੜੇ ਨੇ ਉਹ ਸੁਣਦੇ ਨਹੀਂ। ਗਾਇਕ ਜਿਹੜੇ ਨੇ ਉਹ ਲਗਾਤਾਰ ਐਸੇ ਗਾਣੇ ਲਿਖਦੇ ਆ ਰਹੇ ਨੇ। ਅੱਜ ਦਾ ਸਮਾਂ ਹੈ ਕਿ ਇਹਨਾਂ ਗਾਣਿਆਂ ਤੇ ਰੋਕ ਲਗਾਉਣ ਦੀ ਮੰਗ ਨਿਊਜ਼ ਸਟੇਟ ਦੇ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਇਹਨਾਂ ਗਾਣਿਆਂ ਤੇ ਹੀ ਨਹੀਂ, ਜਿਹੜੇ ਇਦਾਂ ਦੇ ਗਾਣੇ ਲਿਖਦੇ ਨੇ ਉਹਨਾਂ ਤੇ ਬੈਨ ਲੱਗਣਾ ਚਾਹੀਦਾ ਹੈ, ਚਾਹੇ ਉਹ ਇੱਕ ਮਹੀਨੇ ਦਾ ਹੀ ਬੈਨ ਕਿਉਂ ਨਾ ਲੱਗੇ। ਗਾਣਿਆਂ ਦੇ ਵਿੱਚ ਬਦਮਾਸ਼ੀ ਤੇ ਖੂਨ ਖਰਾਬਾ ਮਨਜ਼ੂਰ ਬਿਲਕੁਲ ਨਹੀਂ ਹੈ, ਨਾ ਪੰਜਾਬੀਆਂ ਨੂੰ ਤੇ ਨਾ ਹੀ ਪੰਜਾਬ ਜਾਂ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਨੂੰ। ਫੇਰ ਵੀ ਗਾਣੇ ਮਸ਼ਹੂਰ ਹੋ ਰਹੇ ਨੇ ਐਸੇ ਜਿਨ੍ਹਾਂ ਦੇ ਵਿੱਚ ਹਥਿਆਰ, ਕੁੜੀ ਬਾਰੇ ਗਲਤ ਗੱਲ, ਐਸੀ ਕੋਈ ਗੱਲ ਕੀਤੀ ਹੋਵੇ ਤਾਂ ਉਹ ਗਾਣੇ ਜ਼ਰੂਰ ਜਿਹੜੇ ਨੇ ਉਹ ਵਾਇਰਲ ਜ਼ਰੂਰ ਹੁੰਦੇ ਨੇ। ਚਾਹੇ ਉਹ YouTube ਤੇ ਵਿਊਜ਼ ਨਾ ਲੈਣ, ਲੋਕ ਉਹਨਾਂ ਗਾਣਿਆਂ ਨੂੰ ਗਾਣ ਨਾ, ਪਰ Instagram ਦੇ ਅਤੇ Facebook ਤੇ ਰੀਲਾਂ ਚਰਚਾ ਵਿੱਚ ਹੋ ਜਾਂਦੀਆਂ ਨੇ। ਚਾਹੇ ਇੱਕ ਲਾਈਨ ਹੋਵੇ, ਪਰ ਉਸ ਇੱਕ ਲਾਈਨ ਦੇ ਵਿੱਚ ਜੇਕਰ ਕਿਸੇ ਕੁੜੀ ਬਾਰੇ ਜ਼ਿਕਰ ਕੀਤਾ ਗਿਆ, ਇਤਰਾਜ਼ਯੋਗ ਭਾਸ਼ਾ ਵਰਤੀ ਗਈ ਹੈ, ਉਹ ਵਾਇਰਲ ਜ਼ਰੂਰ ਹੋ ਰਿਹਾ ਹੈ। ਇਹ ਮਾਨਸਿਕਤਾ ਕਿੱਥੇ ਜਾ ਰਹੀ ਹੈ ਪੰਜਾਬੀਆਂ ਦੀ, ਪੰਜਾਬ ਦੀ ਅਤੇ ਗੀਤਕਾਰਾਂ ਦੀ? ਇਤਿਹਾਸ ਦੇ ਨਾਲ ਛੇੜਛਾੜ ਵਾਲੇ ਮਨਜ਼ੂਰ ਵੀ ਜਿਹੜੇ ਬੋਲ ਨੇ ਉਹ ਨਹੀਂ ਹਨ। ਪੁਰਾਣੇ ਸਮੇਂ ਦੇ ਵਿੱਚ ਚਮਕੀਲੇ ਦੀ ਕੰਟਰੋਵਰਸੀ ਮਸ਼ਹੂਰ ਰਹੀ ਹੈ, ਪਰ ਹੁਣ ਮੁੜ ਕਦੇ ਕਰਨ ਔਜਲਾ, ਕਦੇ ਹਨੀ ਸਿੰਘ, ਇਸ ਦੇ ਨਾਲ ਨਾਲ ਕੋਈ ਚੀਮਾ ਬਾਈ, ਹੋਰ ਕਈ ਸਿੰਗਰ ਐਸੇ ਨੇ। ਪਿਛਲੇ ਦਿਨਾਂ ਦੇ ਵਿੱਚ ਆਰਨੇਤ ਦਾ ਗਾਣਾ ਆਇਆ ਸੀ 315। ਹਥਿਆਰ ਦੀ ਇੱਕ ਕਿਸਮ ਹੁੰਦੀ ਹੈ, ਇੱਕ ਬੰਦੂਕ ਦੀ 315, ਜੇ 315 ਦਾ ਰੌਂਦ ਪੈਂਦਾ ਉਸ ਦੇ ਵਿੱਚ, ਉਸ ਨੂੰ ਲੈ ਕੇ ਗਾਣਾ ਬਣਾਇਆ ਗਿਆ, ਉਹ ਵੀ ਕੰਟਰੋਵਰਸੀ ਹੋ ਗਈ ਕਿ 315 ਗਾਣਾ ਨਹੀਂ ਚੱਲ ਸਕਦਾ। ਗਾਇਕ ਦੀ ਗਲਤੀ ਹੁੰਦੀ ਹੈ ਇਹਨਾਂ ਸਾਰਿਆਂ ਦੇ ਵਿੱਚ ਜਾਂ ਫਿਰ ਸੁਣਨ ਵਾਲਿਆਂ ਦਾ ਦੋਸ਼ ਹੈ? ਇੰਗਲਿਸ਼ ਸ਼ਬਦ ਪਾ ਕੇ ਗਾਣਿਆਂ ਦੇ ਗਲਤ ਮਤਲਬ ਬਣਾਏ ਜਾ ਰਹੇ ਨੇ, ਗਾਣਿਆਂ ਦੇ ਵਿੱਚ ਕੁੜੀਆਂ ਲਈ ਗਲਤ ਸ਼ਬਦਾਵਲੀ ਵਰਤੀ ਜਾ ਰਹੀ ਹੈ। ਕਰਨ ਔਜਲਾ, ਹਨੀ ਸਿੰਘ ਜੋ ਕਿ ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਨੇ। ਪਹਿਲਾਂ ਕਰਨ ਔਜਲਾ ਸਿੱਧੂ ਮੂਸੇਵਾਲੇ ਦੇ ਨਾਲ ਲੜਾਈ ਕਰਕੇ ਚਰਚਾ ਦੇ ਵਿੱਚ ਰਹੇ, ਉਸ ਤੋਂ ਬਾਅਦ ਉਹ ਕਾਫੀ ਚਿਰ ਉਹਨਾਂ ਦੇ ਘਰ ਤੇ ਗੋਲੀਆਂ ਚੱਲੀਆਂ, ਦੁਬਈ ਸ਼ਿਫਟ ਹੋ ਗਏ। ਹਨੀ ਸਿੰਘ, ਹਨੀ ਸਿੰਘ 1, ਹਨੀ ਸਿੰਘ 2, ਹਨੀ ਸਿੰਘ 3.0, ਹੁਣ ਇਹ ਨਵੀਂ ਸ਼ੁਰੂਆਤ ਹਨੀ ਸਿੰਘ ਨੇ ਕੀਤੀ ਹੈ, ਪਰ ਇਤਰਾਜ਼ਯੋਗ ਸ਼ਬਦ ਵਰਤਨੇ ਹਲੇ ਭੁੱਲੇ ਨਹੀਂ ਹਨੀ ਸਿੰਘ, ਕਿਉਂਕਿ ਹਨੀ ਸਿੰਘ ਦਾ ਇੱਕ ਐਸਾ ਗਾਣਾ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੈ ਜਿਸ ਨੂੰ ਲੈ ਕੇ ਕਾਫੀ ਕੰਟਰੋਵਰਸੀ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ 2012, 13, 14 ਦੇ ਵਿੱਚ ਕਾਫੀ ਕੰਟਰੋਵਰਸੀ ਹੋ ਚੁੱਕੀ ਹੈ। ਔਰਤਾਂ ਦੇ ਨਾਲ ਨਾਲ ਹਥਿਆਰਾਂ ਦਾ ਵੀ ਜ਼ਿਕਰ ਗਾਣਿਆਂ ਦੇ ਵਿੱਚ ਹੁੰਦਾ ਹੈ ਤੇ ਉਹ ਵੀ ਬਹੁਤ ਗਲਤ ਹੈ। ਨਿਊਜ਼ ਸਟੇਟ ਦੇ ਵੱਲੋਂ ਬਹੁਤ ਹੀ ਜ਼ਿਆਦਾ ਬੁਰਾਈ ਕੀਤੀ ਜਾਂਦੀ ਹੈ ਐਸੇ ਗਾਣਿਆਂ ਦੇ ਲਈ। ਦੋਨਾਂ ਨੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਕਰਨ ਔਜਲਾ ਤੇ ਹਨੀ ਸਿੰਘ ਨੂੰ ਸੱਦਿਆ ਗਿਆ ਸੀ ਮਹਿਲਾ ਕਮਿਸ਼ਨ ਚੇਅਰਪਰਸਨ ਰਾਜਲਾਲੀ ਗਿੱਲ ਦੇ ਵੱਲੋਂ। 15 ਦਿਨਾਂ ਦਾ ਉਹਨਾਂ ਨੇ ਹੁਣ ਹੋਰ ਸਮਾਂ ਮੰਗ ਲਿਆ। ਅੱਜ ਦੀ ਅਪਡੇਟ ਇਹ ਹੈ, ਉਹਨਾਂ ਨੇ ਹਾਲਾਂਕਿ ਫੋਨ ਦੇ ਉੱਤੇ ਮਾਫੀ ਮੰਗ ਲਈ ਹੈ, ਪੁਸ਼ਟੀ ਰਾਜਲਾਲੀ ਗਿੱਲ ਦੇ ਵੱਲੋਂ ਕੀਤੀ ਗਈ ਹੈ। ਰਾਜਲਾਲੀ ਗਿੱਲ ਨੇ ਕੀ ਕਿਹਾ ਹੈ, ਜੋ ਕਿ ਮਹਿਲਾ ਵਿੰਗ ਦੇ, ਜੋ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ, ਉਹਨਾਂ ਦਾ ਕੀ ਕਹਿਣਾ ਉਹ ਵੀ ਸੁਣਾਉਂਦੇ ਆ ਤੇ ਗਾਇਕ ਦਾ ਕੀ ਕਹਿਣਾ ਹੈ ਤੇ ਇੱਕ ਐਡਵੋਕੇਟ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ।
पर्सनली उनसे बात हुई है, दोनों से बात हुई है और दोनों को भी मैंने समझाया कि आपके गाने के साथ देखो कितना गलत सोशल मैसेज जा रहा है, आपको इसके बारे में कुछ ना कुछ करना पड़ेगा। या तो गाने के लिरिक्स हटाइए या इस चीज़ को आप गाने को इसको बंद कीजिए इसको। और दोनों ने मेरे को सॉरी फील ज़रूर किया है और उन्होंने ये भी कहा है कि हम इस टाइम कंट्री से बाहर हैं, जल्दी आएंगे और आपसे मिलेंगे भी, ऑफिस में ज़रूर आएंगे वो। और जहाँ तक है कि पुलिस का एक्शन का सवाल, BOI के हमारे पास आए थे, AIG Yadvinder Sandhu जी आए थे यहाँ पे, उन्होंने भी उनके साथ जो उनकी कंपनीज हैं बाहर उसके साथ कॉन्टैक्ट इस्टेब्लिश किया है। उन्होंने कहा है कि हमारे लॉयर्स जो हैं इस चीज़ का जो लेटर 2-3 दिन के अंदर ही शायद इसका जवाब आएगा, एक्शन हम ज़रूर लेंगे। अगर उन्होंने सोसाइटी को लिरिक्स ने इम्पैक्ट किया है तो जो हम लोगों का जो मैसेज है कि हम ये नहीं चाहते कि इस तरह के गाने आगे से बने या मैसेज हो, ये भी रीच है उनके साथ। तो जो इम्पैक्ट होता है जिस चीज़ का, जो एक्शन है उसका रिएक्शन तो हम दे ही रहे हैं इस चीज़ के लिए। नेक्स्ट टाइम जो कोई भी सिंगर्स हैं उनको हम रिक्वेस्ट भी करते हैं और उनको हिदायत भी देते हैं।
ਮਾੜੇ ਸਿੰਗਰਾਂ ਵੱਲੋਂ ਔਰਤਾਂ ਦੇ ਸਤਿਕਾਰ ਦੇ ਮੱਦੇਨਜ਼ਰ ਮਾੜੇ ਸ਼ਬਦਾਂ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ ਗੀਤਕਾਰੀ ਦੇ ਵਿੱਚ, ਇਹ ਪੰਜਾਬੀ ਸਮਾਜ ਤੋਂ ਇਲਾਵਾ ਕਿਸੇ ਵੀ ਸੱਭਿਅਕ ਸਮਾਜ ਦੇ ਵਿੱਚ ਇਹ ਗੱਲ ਨਾ ਤਾਂ ਕਦੀ ਮਨਜ਼ੂਰ ਕੀਤੀ ਗਈ ਹੈ ਤੇ ਨਾ ਕਦੀ ਕੀਤੀ ਜਾ ਸਕਦੀ ਹੈ। ਸਾਡਾ ਜਿਹੜਾ ਵਿਰਸਾ ਆ, ਉਹ ਸਾਨੂੰ ਗੁਰੂ ਸਾਹਿਬਾਨ ਨੇ ਬਹੁਤ ਸਮਾਂ ਪਹਿਲਾਂ ਹੀ ਔਰਤ ਦੀ ਮਹੱਤਤਾ ਜਿਹੜੀ ਸਾਡੇ ਸਮਾਜ 'ਚ ਦੱਸੀ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਔਰ ਇਸ ਤੋਂ ਇਲਾਵਾ ਜੇਕਰ ਆਪਾਂ ਭਾਰਤੀ ਵਿਧਾਨ ਦੀ ਗੱਲ ਕਰੀਏ ਤਾਂ ਪਿੱਛੇ ਜੇ ਅਮੈਂਡ ਸੋਧਾਂ ਹੋਣ ਤੋਂ ਬਾਅਦ ਜਿਹੜਾ ਆ BNS ਹੋਂਦ ਵਿੱਚ ਆਇਆ ਵਾ IPC ਤੋਂ ਬਾਅਦ, ਉਹਦੇ ਸੈਕਸ਼ਨ 296 ਦੇ ਤਹਿਤ ਜੇਕਰ ਕੋਈ ਸ਼ਖਸ ਔਰਤਾਂ ਦੇ ਖਿਲਾਫ ਤਿਰਸਕਾਰ ਜਾਂ ਮਾੜੇ ਸ਼ਬਦਾਵਲੀ ਵਾਲੇ ਗੀਤ ਲਿਖਦਾ ਹੈ ਜਾਂ ਗਾਉਂਦਾ ਹੈ ਤਾਂ ਉਹਨੂੰ ਜਿਹੜਾ ਵਾ 3 ਮਹੀਨੇ ਦੀ ਸਖਤ ਸਜ਼ਾ ਔਰ ਜਿਹੜਾ ਵੱਧ ਤੋਂ ਵੱਧ ਜੁਰਮਾਨਾ ਜਿਹੜਾ 1000 ਰੁਪਏ ਦਾ ਜਿਹੜਾ ਉਹਨੂੰ ਕੀਤਾ ਜਾ ਸਕਦਾ ਵਾ। ਸੋ ਕਾਨੂੰਨ ਦੇ ਵਿੱਚ ਵੀ ਇਹ ਪ੍ਰੋਵੀਜ਼ਨ ਹੈਗੀ ਆ ਔਰ ਸਮਾਜ ਦੇ ਵਿੱਚ ਵੀ ਇਹ ਗੱਲਾਂ ਜਿਹੜੀਆਂ ਵਾ ਕਦੀ ਮਨਜ਼ੂਰ ਨਹੀਂ ਕੀਤੀਆਂ ਜਾ ਸਕਦੀਆਂ। ਇਹ ਜਿਹੜੇ ਇਹ ਅਜਿਹੇ ਗੀਤਕਾਰ ਤੇ ਲਿਖਾਰੀ ਨੇ, ਗਾਇਕ ਨੇ, ਇਹ ਫੋਕੀ ਸ਼ੋਹਰਤ ਲੈਣ ਵਾਸਤੇ ਇਹ ਕੰਮ ਕਰਦੇ ਨੇ। ਇਹ ਇਹਨਾਂ ਦਾ ਅੰਜਾਮ ਇਹਨਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਵਾ, ਪਰ ਫੋਕੀ ਸ਼ੋਹਰਤ ਦੇ ਚੱਲਦਿਆਂ ਇਹ ਅਜਿਹੀ ਹਰਕਤ ਕਰਦੇ ਨੇ। ਅਖੀਰ ਇਹਨਾਂ ਨੂੰ
ਜਿਹੜਾ ਕੋਈ ਵੀ ਗੀਤਕਾਰ ਜਾਂ ਕੋਈ ਆਰਟਿਸਟ ਆ ਨਾ, ਉਹਨੂੰ ਇਸ ਗੱਲ ਦੀ ਸ਼ਰਮ ਮੰਨਣੀ ਚਾਹੀਦੀ ਹੈ, ਕਿਉਂਕਿ ਉਹ ਵੀ ਇੱਕ ਔਰਤ ਦੇ ਗਰਭ ਚੋਂ ਪੈਦਾ ਹੋਇਆ ਤੇ ਉਹਦੀਆਂ ਵੀ ਧੀਆਂ ਭੈਣਾਂ ਨੇ। ਕੋਈ ਵੀ ਐਸਾ ਸ਼ਬਦ ਜਿਹੜਾ ਸ਼ਬਦ ਅਸੀਂ ਆਪਣੀ ਧੀ ਭੈਣ ਨੂੰ ਕੰਪਲੀਮੈਂਟ ਨਹੀਂ ਕਰ ਸਕਦੇ, ਉਹ ਮੈਨੂੰ ਲੱਗਦਾ ਗਾਣਿਆਂ ਦੇ ਵਿੱਚ ਨਹੀਂ ਬੋਲਣਾ ਚਾਹੀਦਾ। ਕਿਉਂਕਿ ਹੁਣ ਤੁਹਾਨੂੰ ਪਤਾ ਵਿਊਜ਼ ਦਾ ਜ਼ਮਾਨਾ ਆ ਤੇ ਰੀਲਾਂ ਦਾ ਜ਼ਮਾਨਾ ਹੈ, ਕੁਛ ਵੀ ਬੋਲ ਕੇ ਉਹ ਮਸ਼ਹੂਰ ਹੋ ਜਾਣ ਨੂੰ ਇਹਨੂੰ ਆਰਟ ਨਹੀਂ ਕਹਿੰਦੇ, ਇਹ ਇੱਕ ਬਿਜ਼ਨਸ ਬਣ ਗਿਆ, ਤਾਂ ਕਰਕੇ ਇਹ ਸਭ ਕੁਝ ਹੋ ਰਿਹਾ। ਅੱਜ ਕੱਲ੍ਹ ਨਾ ਜ਼ਿਆਦਾ ਰਾਈਟਰ ਜਿਹੜਾ ਉਹੀ ਗਾਇਕ ਆ। ਇਹ ਵੀ ਬੜਾ ਵੱਡਾ ਇੱਕ ਮਤਲਬ ਜਿਹੜਾ ਨਵਾਂ ਜਿਹੜਾ ਕੰਸੈਪਟ ਆ ਗਿਆ ਨਾ ਵੀ ਮੈਂ ਹੀ ਲਿਖਿਆ ਤੇ ਮੈਂ ਹੀ ਗਾਤਾ, ਉਹਦੇ 'ਚ ਫਿਰ ਬੜੀ ਆਜ਼ਾਦੀ ਹੋ ਜਾਂਦੀ ਹੈ ਵੀ ਮੈਂ ਲਿਖਣਾ, ਮੈਂ ਗਾ ਦੇਣਾ ਵਾ। ਹੁਣ ਅੱਗੇ ਜਦੋਂ ਕੋਈ ਰਾਈਟਰ ਲਿਖ ਕੇ ਲਿਆਉਂਦਾ ਸੀ, ਗਾਇਕ ਉਹਦੀ ਪਛਾਣ ਕਰਦਾ ਸੀ ਮੈਂ ਇਹਨੂੰ ਗਾਉਣਾ ਆ ਜਾਂ ਨਹੀਂ ਗਾਉਣਾ, ਉੱਥੇ ਫਿਰ ਚੀਜ਼ਾਂ ਹੋ ਜਾਂਦੀਆਂ। ਕਈ ਵਾਰ ਗਾਇਕ ਮਾੜਾ ਗਾਉਣਾ ਚਾਹੁੰਦਾ ਸੀ, ਰਾਈਟਰ ਨਹੀਂ ਉਹ ਲਿਖ ਕੇ ਦਿੰਦਾ। ਕਈ ਵਾਰ ਰਾਈਟਰ ਮਾੜਾ ਲਿਖ ਦਿੰਦਾ ਸੀ, ਗਾਇਕ ਉਹ ਗਾਉਣਾ ਨਹੀਂ ਸੀ ਚਾਹੁੰਦਾ। ਹੁਣ ਇਹ ਆ ਵੀ ਉਹ ਮਨਮਰਜ਼ੀ ਹੋ ਗਈ ਆ। ਤੀਜੀ ਗੱਲ ਆ ਗਈ, ਅੱਗੇ ਥੋੜ੍ਹਾ ਸੈਂਸਰ ਬੋਰਡ ਦੇ ਵਿੱਚ ਹੁੰਦੇ ਸੀ ਵਿੱਚ ਇਨਵੋਲਵਮੈਂਟ ਕਿ ਟੀਵੀ ਚੈਨਲ 'ਤੇ ਆਪਾਂ ਨੂੰ ਗਾਣਾ ਚਲਾਉਣਾ ਪੈਂਦਾ ਸੀ। ਉਹ ਇੱਕ ਉਹਨਾਂ ਨੇ ਪੈਰਾਮੀਟਰ ਰੱਖਿਆ ਸੀ ਵੀ ਇੰਨਾ ਲੱਚਰ ਗਾਣਾ ਨਹੀਂ ਚੱਲ ਸਕਦਾ ਟੀਵੀ 'ਤੇ। ਪਰ ਅੱਜ ਬੜਾ ਸੌਖਾ ਆ, YouTube 'ਤੇ ਪਾਉਣਾ ਆ, ਕੋਈ ਉੱਤੇ ਰੋਕ ਟੋਕ ਨਹੀਂ, ਕੋਈ ਉੱਤੇ ਸੈਂਸਰ ਨਹੀਂ ਹੈਗਾ। ਗਾਇਕੀ ਤੇ ਵੇਖੋ ਪਤਾ ਕੀ ਗੱਲ ਆ, ਆਡੀਅੰਸ ਵੀ ਗਲਤ ਜਾ ਰਹੀ ਆ ਥੋੜ੍ਹਾ। ਮੈਨੂੰ ਲੱਗਦਾ ਕਿ ਗਾਇਕੀ ਚੰਗੀ ਵੀ ਬਹੁਤ ਆ, ਬੜਾ ਬਹੁਤ ਚੰਗਾ ਗਾਇਆ ਜਾ ਰਿਹਾ ਵਾ, ਹੈ ਨਾ, ਪਰ ਉਹਨਾਂ ਨੂੰ ਸੁਣਿਆ ਨਹੀਂ ਓਨਾ ਜਾ ਰਿਹਾ। ਮੈਂ ਇੱਕ ਵੇਖ ਰਿਹਾ ਸੀ ਕੱਲ੍ਹ ਹੀ ਕੰਪੈਰੀਜ਼ਨ ਕਿ ਜਿਹੜਾ ਮਹੱਲਾ ਨੌਵੇਂ ਦਾ ਵੀਰ ਸਿੰਘ ਨੇ ਗਾਇਆ, ਉਹਦੇ ਦੱਸਣ ਡਿਆ ਕੋਈ ਕਿ ਉਹਦੇ 4 ਮਿਲੀਅਨ ਕਿ ਪਤਾ ਨਹੀਂ ਕਿੰਨੇ ਵਿਊ ਹੋਏ ਆ, ਤੇ ਕੋਈ ਵਲਗਰ ਗਾਣਾ ਆਇਆ ਤੇ ਉਹਦੇ 40 ਮਿਲੀਅਨ ਹੋ ਗਏ ਆ। ਤੇ ਸੋ ਉਹ ਥੋੜ੍ਹਾ ਆਡੀਅੰਸ ਨੂੰ ਵੀ ਸੋਚਣਾ ਪਊਗਾ ਕਿ ਅਸੀਂ ਵੇਖਣਾ ਕੀ ਆ।
ਤਾਂ ਤੁਸੀਂ ਦੋਨਾਂ ਦੇ ਬਿਆਨ ਸੁਣੇ, ਇੱਕ ਵਕੀਲ ਸਨ ਤੇ ਇੱਕ ਗਾਇਕ ਸਨ। ਵਕੀਲ ਦਾ ਕਹਿਣਾ ਹੈ ਕਿ ਜੇਕਰ ਕੋਈ ਐਸੇ ਗੀਤ ਗਾਉਂਦਾ ਹੈ, ਸਜ਼ਾ ਜ਼ਰੂਰ ਹੁੰਦੀ ਹੈ, ਸਜ਼ਾ ਕਨਸਟੀਟਿਊਸ਼ਨ ਦੇ ਵਿੱਚ ਲਿਖੀ ਹੋਈ ਹੈ। ਤੇ ਦੂਜੇ ਪਾਸੇ ਜੇਕਰ ਗੀਤਕਾਰ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਹੈ ਕਿ ਪਹਿਲੇ ਸਮੇਂ ਦੇ ਵਿੱਚ ਸੈਂਸਰ ਬੋਰਡ ਹੁੰਦਾ ਸੀ, ਸੈਂਸਰ ਬੋਰਡ ਤੈਅ ਕਰਦਾ ਸੀ ਕਿ ਗਾਣੇ ਪਾਉਣੇ ਆ ਕਿ ਨਹੀਂ। ਹੁਣ YouTube ਦਾ ਜ਼ਮਾਨਾ ਆ ਗਿਆ, ਰੀਲਾਂ ਦਾ ਜ਼ਮਾਨਾ ਆ ਗਿਆ, ਕੋਈ ਕੁਝ ਵੀ ਲਿਖ ਰਿਹਾ ਤੇ ਕੁਝ ਵੀ ਅਪਲੋਡ ਕਰ ਰਿਹਾ। ਸਤਿੰਦਰ ਕੌਰ ਵਕੀਲ ਨੇ ਸਾਡੇ ਨਾਲ ਜੁੜੇ ਹੋਏ ਨੇ ਇਸ ਮੁੱਦੇ ਉੱਤੇ ਚਰਚਾ ਕਰਨ ਦੇ ਲਈ। ਪਰਪ੍ਰੀਤ ਬਰਾੜ ਸਮਾਜ ਸੇਵੀ ਸਾਡੇ ਨਾਲ ਜੁੜੇ ਹੋਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅਜਿਹੇ ਗਾਣੇ ਜਿਹੜੇ ਨੇ ਉਹ ਸਾਡੇ ਸਮਾਜ ਤੇ ਕਿਸ ਤਰੀਕੇ ਦਾ ਪ੍ਰਭਾਵ ਪਾਉਂਦੇ ਨੇ। ਤੇ ਵਕੀਲ ਸਾਹਿਬ ਤੋਂ ਵੀ ਪੁੱਛਾਂਗੇ ਕਿ ਕਿਸ ਤਰੀਕੇ ਦੇ ਨਾਲ ਕੋਈ ਤਰੀਕਾ ਹੋਊਗਾ ਕੋਈ ਕਨਸਟੀਟਿਊਸ਼ਨ ਦੇ ਵਿੱਚ ਅਲੱਗ ਤੋਂ, ਕਿਉਂਕਿ ਜਿਹੜੀਆਂ 3 ਮਹੀਨੇ ਦੀ ਸਜ਼ਾ ਹੈ ਜਾਂ ਕੋਈ ਰੋਕ ਲੱਗਣੀ ਚਾਹੀਦੀ ਹੈ, ਪਾਬੰਦੀ ਲੱਗਣੀ ਚਾਹੀਦੀ ਕਿ ਅੱਗੋਂ ਚਾਹੇ ਉਹ ਲੇਖਕ ਹੋਵੇ, ਲਿਖਣ ਵਾਲਾ ਗੀਤਕਾਰ ਹੋਵੇ, ਚਾਹੇ ਉਹ ਗਾਉਣ ਵਾਲਾ ਸਿੰਗਰ ਹੋਵੇ, ਦੋਨਾਂ ਨੂੰ ਡਰ ਲੱਗੇ ਅਜਿਹੇ ਬੋਲ ਲਿਖਣ ਤੋਂ ਪਹਿਲਾਂ ਤੇ ਅਜਿਹੇ ਗੀਤ ਗਾਉਣ ਤੋਂ ਪਹਿਲਾਂ। ਤਾਂ ਲਗਾਤਾਰ ਪੰਜਾਬ ਦੀ ਗੱਲ ਅਸੀਂ ਕਰਦੇ ਹਾਂ ਨਿਊਜ਼ ਸਟੇਟ ਪੰਜਾਬ ਦੇ ਉੱਤੇ, ਤੇ ਅੱਜ ਮੁੱਦਾ ਹੈ ਲੱਚਰ ਗੀਤ ਵਰਸਸ ਜਿਹੜੇ ਪੁਰਾਣੇ ਟਾਈਮ ਦੇ ਗੀਤ ਸੀ, ਪੁਰਾਣੇ ਟਾਈਮ ਦੇ ਸੱਭਿਆਚਾਰਕ ਗੀਤ ਸਨ, ਉਹਨਾਂ ਤੇ ਕਿਉਂ ਨਹੀਂ ਚਰਚਾ ਹੁੰਦੀ? ਕਿਉਂ ਇਹ ਜਿਹੜੇ ਦੋਨੇ ਗੀਤ ਨੇ ਅਲੱਗ-ਅਲੱਗ ਜੋਨਰ ਦੇ ਗੀਤ ਨੇ ਹਾਲਾਂਕਿ, ਪਰ ਫੇਰ ਵੀ ਕਿਉਂ ਅੱਜ ਕੱਲ੍ਹ ਸਾਨੂੰ ਚਰਚਾ ਕਰਨੀ ਪੈ ਰਹੀ ਹੈ? ਲੋਕ, ਸਿੰਗਰਾਂ ਦਾ ਕਹਿਣਾ ਕਿ ਲੋਕ ਸੁਣਦੇ ਨੇ ਤਾਂ ਅਸੀਂ ਸੁਣਾਉਂਦੇ ਹਾਂ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਾਡੇ ਨਾਲ ਸਤਿੰਦਰ ਕੌਰ ਵਕੀਲ ਜੁੜੇ ਹੋਏ ਨੇ, ਬਹੁਤ-ਬਹੁਤ ਸਵਾਗਤ ਕਰਦਾ ਤੁਹਾਡਾ ਇਸ ਡਿਬੇਟ ਦੇ ਵਿੱਚ। ਤਾਂ ਇਹਨਾਂ ਨਾਲ ਹੀ ਪਰਪ੍ਰੀਤ ਬਰਾੜ ਜੁੜੇ ਹੋਏ ਨੇ, ਸਮਾਜ ਸੇਵੀ ਨੇ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਤੇ ਗਾਇਕ ਜਸਕਰਨ ਰਿਆੜ ਵੀ ਪੰਜਾਬੀ ਗਾਇਕ ਕਾਫੀ ਖੂਬਸੂਰਤ ਗੀਤ ਗਾਉਂਦੇ ਨੇ, ਸਾਡੇ ਨਾਲ ਜੁੜੇ ਹੋਏ ਨੇ, ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਮੈਂ ਸਵਾਲ ਦਾ ਜਵਾਬ ਲੈਣਾ ਚਾਹੁੰਦਾ ਜਸਕਰਨ ਰਿਆੜ ਜੀ ਕੋਲੋਂ। ਤਾਂ ਕਿਸ ਤਰੀਕੇ ਦਾ ਕੋਈ ਪ੍ਰੈਸ਼ਰ ਹੁੰਦਾ ਹੈ ਇਹ ਗੀਤ ਗਾਉਣ ਲਈ, ਜਾਂ ਫਿਰ ਕੋਈ ਪ੍ਰੋਡਿਊਸਰ ਹੁੰਦੇ ਉਹ ਲੇਖਕ ਨੂੰ ਕਹਿੰਦੇ ਨੇ, ਰਾਈਟਰ ਨੂੰ ਕਹਿੰਦੇ ਨੇ ਕਿ ਐਸੇ ਗੀਤ ਲਿਖੇ ਜਾਣ ਕਿ ਜਿਹੜੇ ਇੱਕਦਮ ਸੋਸ਼ਲ ਮੀਡੀਆ ਤੇ ਹਿੱਟ ਹੋ ਜਾਣ? ਅੱਜ ਕੱਲ੍ਹ ਇਹ ਟ੍ਰੈਂਡ ਚੱਲਿਆ ਹੋਇਆ। ਜਸਕਰਨ ਜੀ।
ਤੇ ਜਿਹੜਾ ਪ੍ਰੈਸ਼ਰ ਆ ਨਾ ਜੀ, ਪ੍ਰੈਸ਼ਰ ਆ ਸਕਸੈਸਫੁਲ ਹੋਣ ਦਾ ਪ੍ਰੈਸ਼ਰ ਆ, ਹੋਰ ਕੋਈ ਪ੍ਰੈਸ਼ਰ ਨਹੀਂ। ਉਹਦਾ ਕਾਰਨ ਵੇਖੋ, ਪਤਾ ਕੀ ਗੱਲ ਹੈ, ਜਦੋਂ ਸਟੂਡੀਓ 'ਚ ਆਰਟਿਸਟ ਬਹਿੰਦਾ ਨਾ, ਜਿਵੇਂ ਅਸੀਂ ਵੀ ਆ ਆਰਟਿਸਟ ਆ, ਅਸੀਂ ਜੇ ਸਟੂਡੀਓ 'ਚ ਬਹਿੰਦੇ ਆ, ਉੱਥੇ 4-5 ਬੰਦੇ ਜੋ ਸੁਜੈਸਟ ਕਰਦੇ ਆ ਨਾ ਕਿ ਆਹ ਚੀਜ਼ ਅੱਜ ਕੱਲ੍ਹ ਚੱਲ ਰਹੀ ਆ, ਜਦੋਂ ਆਪਾਂ ਆਹ ਚੀਜ਼ ਚੱਲ ਰਹੀ ਬਾਰੇ ਸੋਚਦੇ ਆ, ਫਿਰ ਸਾਡਾ ਆਰਟ ਮੱਧਮ ਪੈ ਜਾਂਦਾ ਉੱਥੇ, ਫਿਰ ਅਸੀਂ ਸਾਡਾ ਬਿਜ਼ਨਸ ਸਾਹਮਣੇ ਆ ਜਾਂਦਾ।
ਜੀ,
ਜਿਵੇਂ ਕੁਝ ਆਰਟਿਸਟ, ਜਿਵੇਂ ਕਿ ਮੈਂ ਹੁਣ ਆਪਣੀ ਸਿਫਤ ਆਪਣੇ ਮੂੰਹ ਕਰਾਂ, ਜਾਂ ਸਾਡੇ ਵਰਗੇ ਕੁਝ ਆਰਟਿਸਟ ਜਿਹੜੇ ਆ ਉਹ ਇਹ ਚੂਜ਼ ਕਰਦੇ ਆ ਕਿ ਮੈਂ ਗਾਉਣਾ ਪਰ ਉਹੀ ਆ ਜਿਹੜਾ ਮੇਰੀ ਫੈਮਿਲੀ ਵੀ ਵੇਖ ਸਕਦੀ ਆ, ਹਨਾ।
ਜੀ।
ਫਿਰ ਉਹਦੇ ਨਾਲ ਉਹਨਾਂ ਨੂੰ ਜਿਹੜਾ ਪੰਚ ਹੁੰਦਾ ਨਾ ਉਹ ਨਹੀਂ ਮਿਲਦਾ, ਕਿਉਂਕਿ ਵੇਖੋ ਹੁਣ ਆਪਾਂ ਜੇ ਕੋਈ ਵਲਗਰ ਗੀਤ ਆਇਆ ਉਹਦੀ ਆਪਾਂ ਡਿਸਕਸ਼ਨ ਵੀ ਕਰਨ ਇੱਕ ਤਰੀਕੇ ਨਾਲ ਇਹ ਉਹਦੀ ਪ੍ਰਮੋਸ਼ਨ ਆ, ਹਨਾ, ਉਸ ਪ੍ਰੋਡਕਟ ਦੀ ਪ੍ਰਮੋਸ਼ਨ ਆ।
ਜੀ,
ਇਸ ਕਰਕੇ ਜੀ ਇਹ ਪ੍ਰੈਸ਼ਰ ਸਿਰਫ ਸਕਸੈਸਫੁਲ ਹੋਣ ਦਾ ਆ। ਮੀਟਿੰਗਾਂ ਦੇ ਵਿੱਚ ਬਹਿ ਕੇ ਗੱਲ ਹੀ ਇਹ ਕੀਤੀ ਜਾਂਦੀ ਆ ਕਿ ਇੱਕ ਲਾਈਨ ਐਸੀ ਮਿਲ ਜਾਵੇ ਜਿਹੜੀ ਗਾਣੇ ਦੀ ਰੀਲ ਦੇ ਉੱਤੇ ਚੱਲ ਜੇ ਤੇ ਸਾਡਾ ਜਿਹੜਾ ਉਹ ਬਿਜ਼ਨਸ ਜਿਹੜਾ ਉਹਦੇ ਤੋਂ ਵਧੀਆ ਨਿਕਲ ਕੇ ਸਾਹਮਣੇ ਆ ਜਾਊਗਾ। ਕਿਉਂਕਿ ਪਹਿਲਾਂ ਜੇ ਪੁਰਾਣੇ ਗੱਲਾਂ ਕਰੀਏ, ਪਹਿਲਾਂ ਸ਼ੋਜ਼ ਦੀ ਲੋੜ ਹੁੰਦੀ, ਇੱਕ ਆਰਟਿਸਟ ਦੀ ਇਨਕਮ ਹੀ ਸ਼ੋਜ਼, ਤੇ ਸ਼ੋਅ ਬੰਦਾ ਤਾਂ ਹੀ ਕਰ ਸਕਦਾ ਜੇ ਦੁਨੀਆ ਦੇ ਵਿੱਚ ਜਾ ਕੇ ਖਲੋਣ ਜੋਗਾ ਹੋਵੇ, ਹਨਾ ਜੀ।
ਠੀਕ ਹੈ। ਹੂੰ ਹੂੰ ਹੂੰ
ਹੁਣ ਦੁਨੀਆ ਦੇ ਵਿੱਚ ਖਲੋਣ ਦੀ ਲੋੜ ਨਹੀਂ ਪੈਂਦੀ ਬੰਦੇ ਨੂੰ, ਜੋ ਮਰਜ਼ੀ ਗਾ ਦੂਗਾ, ਉਹਨੂੰ ਦੁਨੀਆ 'ਚ ਖਲੋਣ ਦੀ ਤਾਂ ਲੋੜ ਹੀ ਨਹੀਂ ਹੈਗੀ, ਉਹਨੇ YouTube ਤੇ ਪਾਉਣਾ, ਉੱਥੋਂ ਉਹਨੂੰ ਪੈਸਾ ਆ ਜਾਣਾ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਚੀਜ਼ਾਂ ਇਹ ਰੀਜ਼ਨਸ ਕਰਕੇ ਨਾ ਇਹ ਇਹੋ ਜਿਹੇ ਗਾਣੇ ਜਿਹੜੇ ਮਾਰਕੀਟ 'ਚ ਆ ਰਹੇ।
ਹੂੰ
ਬਾਕੀ ਹਮੇਸ਼ਾ ਤੋਂ ਸਾਡੀ ਆਡੀਅੰਸ ਦੀ ਮੈਂ ਅੱਗੇ ਵੀ ਕਹਿੰਦਾ ਪ੍ਰੋਬਲਮ ਰਹੀ ਆ। ਜੇ ਆਪਾਂ ਚਮਕੀਲੇ ਦਾ ਜ਼ਿਕਰ ਕੀਤਾ ਨਾ ਜੀ, ਤੇ ਚਮਕੀਲੇ ਦੇ ਉੱਤੇ ਫਿਲਮਾਂ ਬਣ ਰਹੀਆਂ ਨੇ ਅੱਜ, ਚਮਕੀਲੇ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਆਡੀਅੰਸ ਵੱਲੋਂ, ਠੀਕ ਨਹੀਂ?
ਹੂੰ ਬਿਲਕੁਲ। ਹੂੰ ਪਰ ਉਸ ਸਮੇਂ ਜਿਹੜੇ ਗੀਤ ਗਾਏ ਜਾਂਦੇ ਸੀ ਚਮਕੀਲੇ ਵੱਲੋਂ ਕਾਫੀ ਜ਼ਿਆਦਾ ਸਮਾਜ ਨੂੰ ਪ੍ਰਭਾਵਿਤ ਕਰਦੇ ਸੀ।
ਤੇ ਇਸ ਕਰਕੇ ਜਦੋਂ
ਸਤਿੰਦਰ ਕੌਰ ਨੇ ਵਕੀਲ ਜੁੜੇ ਹੋਏ ਨੇ ਸਾਡੇ ਨਾਲ। ਤਾਂ ਜਿਸ ਤਰੀਕੇ ਦੇ ਨਾਲ ਜਸਕਰਨ ਬਰਾੜ ਨੇ ਰਿਆੜ ਨੇ ਆਪਣਾ ਬਿਆਨ ਦੇ ਵਿੱਚ ਵੀ ਇਹ ਗੱਲ ਆਖੀ ਕਿ ਪਹਿਲੇ ਦੇ ਸਮੇਂ ਦੇ ਵਿੱਚ ਸੈਂਸਰ ਹੁੰਦਾ ਸੀ, ਜਿਹੜਾ ਕੰਟਰੋਲ ਹੈ ਗਾਣਾ ਅਪਲੋਡ ਕਰਨ ਦਾ, ਉਹ ਸਿੰਗਰ ਦੇ ਹੱਥ ਜਾਂ ਰਾਈਟਰ ਦੇ ਹੱਥ ਦੇ ਵਿੱਚ ਨਹੀਂ ਹੁੰਦਾ ਸੀ। ਪਹਿਲਾਂ ਦਾ ਸਮਾਂ ਕੋਈ ਵੀ ਗੀਤ ਜਾਊਗਾ ਉਹ ਸੈਂਸਰ ਦੇ ਥਰੂ ਜਾਂਦਾ ਸੀ। ਤਾਂ ਇਹਨਾਂ ਗਾਇਕਾਂ ਤੇ, ਇਹਨਾਂ ਰਾਈਟਰਾਂ ਤੇ ਕੀ ਪਾਬੰਦੀ ਲਾਉਣ ਦਾ ਕੋਈ ਕਾਨੂੰਨ ਹੈ? ਕਿਉਂਕਿ ਜਿਹੜਾ ਐਡਵੋਕੇਟ ਸਾਡੇ ਨਾਲ ਜੁੜੇ ਹੋਏ ਸਨ ਪਹਿਲਾਂ, ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ 3 ਮਹੀਨੇ ਦੀ ਸਜ਼ਾ ਹੁੰਦੀ ਹੈ। ਪਾਬੰਦੀ ਲਗਾਉਣ ਦਾ ਕੋਈ ਕਨਸਟੀਟਿਊਸ਼ਨ ਦੇ ਵਿੱਚ ਰਾਹ ਹੈ, ਕੋਈ ਆਪਸ਼ਨ ਹੈ ਕਿ ਪਾਬੰਦੀ ਲਗਾ ਦਿੱਤੀ ਜਾਵੇ, ਚਾਹੇ ਉਹ 1 ਮਹੀਨੇ ਦੀ ਲੱਗੇ, ਚਾਹੇ 2 ਮਹੀਨੇ ਦੀ, ਚਾਹੇ ਸਾਲ ਦੀ, ਤਾਂ ਕਿ ਉਹਨਾਂ ਨੂੰ ਥੋੜ੍ਹੀ ਜਿਹੀ ਉਹਨਾਂ ਨੂੰ ਅਕਲ ਆਵੇ ਕਿ ਇਸ ਤਰੀਕੇ ਦੇ ਗੀਤ ਨਹੀਂ ਗਾਣੇ, ਸਮਾਜ ਤੇ ਪ੍ਰਭਾਵ ਪੈਂਦਾ ਹੈ? ਜੀ ਸਤਿੰਦਰ ਜੀ।
ਮੈਂ ਤੁਹਾਨੂੰ ਇਹ ਦੱਸਾਂਗੀ ਵੀ ਕਾਨੂੰਨ ਤੇ ਹੈਗਾ ਇਹਦੇ ਵਿੱਚ ਨਾ।
ਜੀ, ਡਰ ਕਿਉਂ ਨਹੀਂ ਹੈ ਫਿਰ ਇਹਨਾਂ ਗਾਇਕਾਂ 'ਚ?
ਡਰ ਇਸ ਕਰਕੇ ਨਹੀਂ ਹੈ ਕਿ ਉਹ ਕਾਨੂੰਨ ਦੀ ਜਿਹੜੀ ਹੈ ਕੰਪਲੇਨੈਂਟ ਕੌਣ ਬਣੂਗਾ। ਹੁਣ ਜੇ ਕੋਈ ਵਕੀਲ ਕੰਪਲੇਨੈਂਟ ਬਣਦਾ ਨਾ, ਤੇ ਉਹਨੂੰ ਕਿਹਾ ਜਾਂਦਾ ਵੀ ਇੰਟਰਸਟਿਡ ਪਾਰਟੀ ਹੈ। ਤਾਂ ਹੁਣ ਉੱਥੇ ਸਭ ਤੋਂ ਪਹਿਲੀ ਗੱਲ ਹੈ ਕਿ ਰੋਕ ਕਿਹਨੇ ਲਾਉਣੀ ਹੈ ਉੱਥੇ, ਪਰਚਾ ਉਹਦੇ ਉੱਤੇ FIR ਹੈ ਜਾਂ ਕੰਪਲੇਂਟ ਦੇਊਗਾ ਕੌਣ ਮੇਨਲੀ।
ਹੂੰ
ਇਹਦੇ ਚ ਤੁਹਾਨੂੰ ਐਂ ਦੱਸਦੇ ਆ ਵੀ ਜਿੰਨੇ ਰੀਲਾਂ ਚੱਲ ਰਹੀਆਂ ਜਾਂ YouTube ਜੇ ਮੀਡੀਆ ਚੱਲ ਰਿਹਾ ਨਾ, ਇਹਨਾਂ ਦੇ ਉੱਤੇ ਫਿਲਹਾਲ ਇੱਕ ਤੁਹਾਨੂੰ ਇੱਕ ਹੋਰ ਮੈਂ ਇਨਫੋਰਮੇਸ਼ਨ ਦਿੰਦੀ ਆ ਕਿ ਸੈਂਟਰਲ ਦੀ ਲੈਜਿਸਲੇਸ਼ਨ ਇੱਕ ਇਸ ਟਾਈਮ ਦੇ ਅੰਦਰ ਅੰਡਰ ਪ੍ਰੋਸੈਸ ਹੈ।
ਹੂੰ ਹੂੰ ਓਕੇ
ਤਾਂ ਆਉਣ ਵਾਲੇ ਟਾਈਮ 'ਚ ਬਹੁਤ ਜਲਦੀ ਇਹਦੇ ਤੇ ਕਾਨੂੰਨ ਆ ਜਾਣਾ ਤੇ ਜਿਹਦੇ ਵਿੱਚ ਇਹਨਾਂ ਤੇ ਰੋਕ ਲੱਗਣੀ ਹੈ। ਕਿਉਂਕਿ ਹੁਣ ਤੁਸੀਂ ਆ ਵਿਊ ਦੇਖੋ, ਆ ਜਿਹੜਾ ਗਾਣਾ ਜਿਹਦੀ ਇਹ ਗੱਲ ਕਰ ਰਹੇ ਨਾ, ਕਰਨ ਔਜਲੇ ਦੇ ਗਾਣੇ ਦੀ, ਉਹ ਗਾਣਾ ਜਿਹੜਾ ਨਾ, ਮੈਂ ਪੁੱਛਿਆ ਯੰਗਸਟਰ ਨੂੰ ਵੀ ਇਹ ਕੀ ਚੀਜ਼ ਆ, ਉਹ ਕਹਿੰਦੇ ਉੱਥੇ ਨਾ ਕੁਝ ਵਰਡ ਇਹੋ ਜਿਹਾ ਯੂਜ਼ ਕੀਤਾ ਸੀ, ਉਹ ਆਪਦੀ ਮਾਂ ਮਦਰ ਨੂੰ ਹੀ ਗਾਲੀ ਕੱਢ ਰਿਹਾ ਉਹ, ਹਨਾ, ਤੇ ਉਹ ਆਪਦੀ ਮਦਰ ਨੂੰ
ਜੀ, ਸਲੈਂਗ ਕਹਿ ਦਿੰਦੇ ਆ, ਸਲੈਂਗ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਜੀ, ਉਹ ਸਲੈਂਗ ਦੇ ਵਿੱਚ ਯੂਜ਼ ਕਰ ਲੈਂਦੇ ਨੇ ਵਰਡ ਜੀ, ਮਤਲਬ ਤੇ ਗਾਲ ਹੀ ਹੈ ਨਾ ਇਸ ਵਰਡ ਦਾ।
ਗਾਲੀ ਕੱਢ ਰਿਹਾ ਉਹਦੇ ਵਿੱਚ ਦੀ।
ਜੀ
ਤੇ ਹੁਣ ਇਹੋ ਜਿਹੇ, ਹਾਂਜੀ, ਮਦਰ ਨੂੰ ਹੀ ਗਾਲੀ ਕੱਢ ਰਹੇ, ਕਿਹੋ ਜਿਹਾ ਕਲਚਰ ਅਸੀਂ ਪਰੋਸ ਰਹੇ ਹਾਂ। ਇਹ ਅਸੀਂ ਸਿਰਫ ਵਿਊ ਵਧਾਉਣ ਦੇ ਚੱਕਰ ਦੇ ਵਿੱਚ ਯੰਗਸਟਰਸ ਉਹਨੂੰ, ਬੱਚੇ 10 ਸਾਲ ਤੋਂ ਲੈ ਕੇ 5 ਸਾਲ ਤੋਂ ਲੈ ਕੇ ਜਿੰਨਾ ਯੰਗਸਟਰ ਉਹਨੂੰ ਫੋਲੋ ਕਰ ਰਿਹਾ, ਤੇ 26 ਕਹਿੰਦੇ ਮਿਲੀਅਨ ਵਿਊ ਹੋ ਚੁੱਕੇ ਆ ਗਾਣਿਆਂ ਉਸ ਗਾਣੇ ਦੇ। ਮੈਨੂੰ ਆਈ ਮੇਰੇ ਯੰਗਸਟਰ ਜਿਹੜੇ ਇੱਥੇ ਮੇਰੇ ਨਾਲ ਐਡਵੋਕੇਟਸ ਨੇ, ਉਹਨਾਂ ਨੇ ਦੱਸਿਆ ਬੱਚਿਆਂ ਨੇ।
ਜੀ ਜੀ
ਅੱਛਾ, ਮੈਨੂੰ ਤੇ ਪਤਾ ਨਹੀਂ ਨਾ ਇਸ ਸਿੰਗਰ ਦਾ ਨਾਮ ਪਤਾ।
ਜੀ
ਹੁਣ ਜੇ ਤੁਸੀਂ ਹਨੀ ਸਿੰਘ ਦੀ ਗੱਲ ਕਰਦੇ ਹੋ, 2013 ਚ ਵੀ ਹਨੀ ਸਿੰਘ ਤੇ ਮੈਟਰ ਆ ਗਿਆ ਸੀ ਇੱਥੇ, ਉਦੋਂ ਵੀ ਮੇਰੇ ਸਾਹਮਣੇ ਹੀ ਇਹ ਮੈਟਰ ਹੋਇਆ ਸੀ।
ਜੀ
ਇਹਨੇ ਚੀਫ ਜਸਟਿਸ ਦੀ ਕੋਰਟ ਦੇ ਵਿੱਚ, ਸਾਡੇ ਇੱਥੇ Punjab and Haryana chief justice the court 'ਚ ਇਹਨੇ ਮਾਫੀ ਮੰਗੀ ਸੀ ਉੱਥੇ ਕਿ ਮੈਂ ਅੱਗੇ ਤੋਂ ਇੱਦਾਂ ਦੀ ਮਾੜੀ ਸ਼ਬਦਾਵਲੀ ਜਿਹੜੀ ਯੂਜ਼ ਨਹੀਂ ਕਰੂੰਗਾ। ਬਟ ਹੁਣ ਤਾਂ ਉਦੋਂ ਵੀ ਗੱਲ ਵੱਧ ਗਈ ਵੀ ਇੰਨੇ ਵਿਊਜ਼ ਹੋ ਰਹੇ ਆ, ਰੀਲਾਂ ਹੋ ਰਹੀਆਂ, ਬੱਚੇ ਦੇਖੋ ਕਿ ਪੰਜਾਬੀਆਂ ਦੀ ਆਬਾਦੀ ਤਾਂ ਸਾਰੀ 3 ਕਰੋੜ ਰੁਪਇਆ, 3 ਕਰੋੜ ਹੈ ਸਿਰਫ ਪੰਜਾਬ ਦੀ ਆਬਾਦੀ, 26 ਕਰੋੜ ਵਿਊ ਹੋ ਗਏ।
ਜੀ ਹੂੰ ਜੀ,
ਇਟ ਮੀਨ ਕਿ ਉਹ ਵਰਲਡ ਵਾਈਡ ਹੋਰ ਕਲਚਰ ਜਿੰਨੇ ਅਫਰੀਕਨ ਕਲਚਰ ਹੈ ਉਹ ਇੰਨਾ ਸੁਣਿਆ ਜਾ ਰਿਹਾ।
ਸੁਣਿਆ ਜਾ ਰਿਹਾ ਬਿਲਕੁਲ।
ਤੇ ਇਹ ਜਿਹੜੇ ਵਿਊ ਦਾ ਚੱਕਰ ਹੈ ਨਾ, ਇਹਦੇ 'ਚ ਸਾਰਾ ਕਹਾਣੀ ਜਿਹੜੀ ਉੱਥੇ ਹੀ ਹੈ।
ਤੇ ਲੈਜਿਸਲੇਸ਼ਨ ਐਂ ਵੀ ਰਿਟ ਪਟੀਸ਼ਨ ਪੈ ਸਕਦੀ ਹੈ ਇਹਨਾਂ ਦੇ ਵਿੱਚ।
ਹੂੰ
ਹੁਣ ਜੇ ਰਿਟ ਪਟੀਸ਼ਨ ਪੈਂਦੀ ਹੈ ਤੇ ਤੁਹਾਨੂੰ ਪਤਾ ਉਹ ਐਦਾਂ ਕਹਿ ਦਿੰਦੇ ਆ ਵੀ ਕਿਸੇ ਵਕੀਲ ਨੇ ਮੰਨ ਲਓ ਰਿਟ ਪਟੀਸ਼ਨ ਪਾਤੀ, ਉਹਨੂੰ ਕਹਿੰਦੇ ਤੇਰਾ ਇਹਦੇ ਵਿੱਚ ਕੀ ਇੰਟਰਸਟ ਹੈਗਾ ਵੀ ਇਹ ਜਾਂ ਸ਼ਾਇਦ ਚਰਚਿਤ ਹੋਣ ਦਾ ਮਾਰਾ ਇਹੋ ਜਿਹਾ ਪਾ ਰਿਹਾ। ਇਸ ਕਰਕੇ ਵਕੀਲ ਵੀ ਬਹੁਤ ਵਾਰ ਗੁਰੇਜ਼ ਕਰਦੇ ਆ। ਉਦੋਂ ਵੀ ਨਾ ਪਬਲਿਕ ਹਿੱਤ ਰਿਟ ਪਟੀਸ਼ਨ ਪਈ ਸੀ ਹਨੀ ਸਿੰਘ ਦੇ ਖਿਲਾਫ 2013 ਦੇ ਵਿੱਚ, ਤੇ ਮੇਰੇ ਅੱਖਾਂ ਦੇ ਸਾਹਮਣੇ, ਮੈਂ I was there in the court, ਤੇ ਇਨਫੈਕਟ ਅਸੀਂ ਵੀ ਉੱਥੇ ਕੇਸ ਦੇ ਵਿੱਚ ਹੀ ਸੀਗੇ, ਤਾਂ ਉਦੋਂ ਇਹਨੇ ਮਾਫੀ ਮੰਗੀ ਸੀ।
ਹੂੰ
ਤੇ ਹੁਣ ਇਹ ਆ ਵੀ ਬੜੀ ਫਾਸਟਲੀ ਜਿਹੜਾ ਸੋਸ਼ਲ ਮੀਡੀਆ, ਜਿਹੜਾ ਨੈਟ ਜਿਹੜਾ ਗਰੋ ਹੋਇਆ, ਪਰ ਸਾਡਾ ਕਾਨੂੰਨ ਕਿਤੇ।
ਕੀ ਇਹਨਾਂ ਤੇ ਠੱਲ ਪਾਉਣ ਦੇ ਲਈ ਸਰਕਾਰ ਦਾ ਵੀ ਕੋਈ ਰੋਲ ਹੋਣਾ ਚਾਹੀਦਾ ਇਹਨਾਂ ਤੇ ਠੱਲ ਪਾਉਣ ਦੇ ਲਈ?
ਸਰਕਾਰ ਦਾ ਹੀ ਤਾਂ ਰੋਲ ਹੈ। ਉਹਨਾਂ ਨੇ ਦੇਖੋ ਇੰਨਾ ਕੋਈ ਕਾਨੂੰਨ ਜਿਹੜਾ ਬਣਾਇਆ ਹੀ ਨਹੀਂ। ਹੁਣ ਪਿੱਛੇ ਜਿਹੇ ਇੱਕ ਕਿਹੜੀ ਸੀ ਆ ਕਮਲ ਕੌਰ ਵਾਲਾ ਕਿੱਸਾ ਕੇਸ ਹੋਇਆ ਹਨਾ, ਹੁਣ ਉਸ ਕੇਸ ਨੂੰ ਵੀ ਆਪਾਂ ਲੈ ਲਓ ਕਿ ਜਿੰਨੇ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਅਸੀਂ ਵੀ ਲਿਖ ਕੇ ਦਿੱਤਾ ਚੀਫ ਜਸਟਿਸ ਸਾਹਿਬ ਨੂੰ ਕਿ ਕੋਈ ਕਾਨੂੰਨ ਜਲਦੀ ਦਿਓ, ਕਿਉਂਕਿ ਇਹਨਾਂ ਦਾ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪੈ ਰਿਹਾ।
ਜੀ ਜੀ।
ਕੀ ਕਰ ਰਹੇ ਅੱਜ ਕੱਲ੍ਹ ਜਿੰਨੇ ਵੀ ਸਿੰਗਰ ਨੇ, ਉਹ ਡਰੱਗ ਪ੍ਰਮੋਟ ਕਰ ਰਹੇ ਆ, ਵੈਪਨ ਪ੍ਰਮੋਟ ਕਰ ਰਹੇ ਆ। ਇਹ ਕੋਈ ਪੰਜਾਬ ਦਾ ਕਲਚਰ ਹੈ ਕਿ ਤੁਸੀਂ what you are promoting?
ਹੂੰ
ਕਿੰਨੇ ਸਾਰੇ ਬਾਈਕ ਜਾ ਰਹੇ ਆ, ਤੁਸੀਂ ਕਹਿ ਰਹੇ ਹੋ ਕਿ ਇਹ ਸ਼ਕਤੀ ਪ੍ਰਦਰਸ਼ਨ ਹੋ ਰਿਹਾ।
ਬਿਲਕੁਲ।
ਇਹ ਕਿਹੜੇ ਪਾਸੇ ਨੂੰ ਅਸੀਂ ਜਾ ਰਹੇ ਆ? ਪਹਿਲਾਂ ਇਹ ਦੇਖੋ, ਉਹਦਾ ਕਾਰਨ ਹੈ ਵੀ ਅੱਜ ਪੰਜਾਬ 'ਚ ਕਤਲੋਗਾਰਤ ਮੱਚੀ ਹੋਈ ਹੈ। ਉਹੀ ਜਿਹੜੇ ਇਹ ਗਾਇਕਾਂ ਨੂੰ ਹੀ ਗੈਂਗਸਟਰਸ ਤੋਂ ਸਭ ਤੋਂ ਵੱਧ ਖਤਰਾ ਹੋਇਆ ਹੋਇਆ ਅੱਜ ਦੀ ਡੇਟ 'ਚ ਹੈ।
ਉੱਤੇ ਵੀ ਆਵਾਂਗਾ ਮੈਂ, ਜਸਕਰਨ ਰਿਆੜ ਜੀ ਤੋਂ ਜਵਾਬ ਲਵਾਂਗਾ। ਸਾਡੇ ਨਾਲ ਸਮਾਜ ਸੇਵੀ ਵੀ ਜੁੜੇ ਹੋਏ ਨੇ, ਪਰਪ੍ਰੀਤ ਬਰਾੜ, ਮਾਫ ਕਰਨਾ ਪ੍ਰੋਨਾਂਸ ਕਰਨ ਦੇ ਵਿੱਚ ਥੋੜਾ ਜਿਹਾ ਤਕਲੀਫ ਹੋਈ ਮੈਨੂੰ। ਪਰਪ੍ਰੀਤ ਬਰਾੜ ਜੀ, ਬਹੁਤ ਬਹੁਤ ਸਵਾਗਤ ਹੈ ਨਿਊਜ਼ ਸਟੇਟ ਤੇ। ਤਾਂ ਪਰਪ੍ਰੀਤ ਜੀ, ਮੈਂ ਤੁਹਾਡੇ ਤੋਂ ਜਵਾਬ ਲੈਣਾ ਚਾਹੁੰਦਾ ਕਿ ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ, ਸਮਾਜ ਦੀ ਸੇਵਾ ਕਰਦੇ ਹੋ, ਅਜਿਹੇ ਗੀਤ ਦਾ, ਕਿਉਂਕਿ ਕਾਫੀ ਚਿਰ ਤੋਂ ਤੁਸੀਂ ਸਮਾਜ ਸੇਵਾ ਕਰਦੇ ਆ ਰਹੇ ਹੋ ਤੇ ਹੁਣ ਇਹ ਵਾਲੇ ਸਮੇਂ ਦੇ ਵਿੱਚ ਇਹ ਗੀਤ ਕਾਫੀ ਜ਼ਿਆਦਾ ਟ੍ਰੈਂਡ ਕਰਦੇ ਨੇ, ਜਿਹੜੇ ਬੱਚੇ ਨੇ ਅੱਜ ਕੱਲ੍ਹ ਦੇ ਨੌਜਵਾਨ ਨੇ ਇਨਫਲੂਐਂਸ ਵੀ ਹੋ ਰਹੇ ਨੇ, ਸਮਾਜ ਤੇ ਕੀ ਪ੍ਰਭਾਵ ਪੈ ਰਿਹਾ ਇਸ ਦਾ?
ਦੇਖੋ ਜੀ, ਐਕਚੁਅਲੀ ਜਿਹੜੇ ਬੱਚੇ ਹੁੰਦੇ ਨੇ ਇੱਕ ਕੀ ਕਹਿੰਦੇ ਨੇ, ਏਦਾਂ ਦਾ ਮਾਈਂਡ ਹੈ, ਏਦਾਂ ਦਾ ਬ੍ਰੇਨ ਹੈ ਕਿ ਜਿਨ੍ਹਾਂ ਨੂੰ ਬਿਲਕੁਲ ਇਹ ਚੀਜ਼ ਦੀ ਜਾਣਕਾਰੀ ਨਹੀਂ ਹੁੰਦੀ ਕਿ ਕੀ ਚੀਜ਼ ਅੱਛੀ ਹੈ, ਕੀ ਬੁਰੀ ਹੈ।
ਜੀ ਜੀ
ਜਿਹੜੀ ਉਹਨਾਂ ਦੇ ਅੱਗੇ ਤੁਸੀਂ ਪ੍ਰੈਜ਼ੈਂਟ ਕਰੋਗੇ, ਜੋ ਚੀਜ਼ ਦਿਓਗੇ, ਬੱਚੇ ਉਹਨਾਂ ਨਾਲ ਪ੍ਰਭਾਵਿਤ ਹੋ ਜਾਣਗੇ। ਇਹ ਸਾਡੀ ਜਿਹੜੇ ਹੈਗੇ ਹੈ ਕਾਨੂੰਨ ਬਣਾਉਣ ਵਾਲੇ, ਸਾਡੀ ਸਰਕਾਰਾਂ, ਸਾਡੇ ਸਮਾਜ ਦੇ ਵਿੱਚ ਜਿਹੜੇ ਅਧਿਆਪਕ ਨੇ, ਪੇਰੈਂਟਸ ਨੇ, ਉਹਨਾਂ ਨੂੰ ਇਸ ਚੀਜ਼ ਤੇ ਕੰਟਰੋਲ ਰੱਖਣਾ ਚਾਹੀਦਾ ਹੈ।
ਜੀ
ਉਹਨਾਂ ਨੂੰ ਇਸ ਚੀਜ਼ ਦੇ ਉੱਪਰ ਪੂਰਾ ਵਾਚ ਰੱਖਣਾ ਚਾਹੀਦਾ ਹੈ ਕਿ ਜੋ ਵੀ ਸਮਾਜ ਦੇ ਵਿੱਚ ਚੰਗਾ ਬੁਰਾ ਹੈ, ਉਹ ਬੱਚਿਆਂ ਨੂੰ ਇਹਦੇ ਬਾਰੇ ਜਾਣਕਾਰੀ ਦੇਣ। ਔਰ ਕਿਉਂਕਿ ਇਹ ਇਗਨੋਰੈਂਸ ਰਹੀ ਹੈ ਬਹੁਤ ਸਾਲਾਂ ਦੇ ਵਿੱਚ, ਔਰ ਬੱਚੇ ਜੋ ਚੀਜ਼ ਆਉਂਦੀ ਹੈ ਉਹਨੂੰ ਸੁਣਨਾ ਸ਼ੁਰੂ ਕਰ ਦਿੰਦੇ ਨੇ।
ਜੀ
ਔਰ ਮੈਨੂੰ ਬਹੁਤ ਹੀ ਮਤਲਬ ਇਹ ਚੀਜ਼ਾਂ ਦੇਖ ਕੇ ਦੁੱਖ ਹੁੰਦਾ ਹੈ ਕਿ ਸਾਡਾ ਪੰਜਾਬ ਦਾ ਇੰਨਾ ਅੱਛਾ ਕਲਚਰ, ਜਿਹਦੇ ਵਿੱਚ ਕਿ ਜਿੰਨੇ ਅਸੀਂ ਇਸ ਕਲਚਰ ਦੇ ਬਾਰੇ ਬੋਲਿਆ ਜਾਵੇ ਓਨਾ ਹੀ ਘੱਟ ਹੈ ਕਿ ਇਸ ਕਲਚਰ ਦੇ ਵਿੱਚ ਇਦਾਂ ਦੀ ਗਿਰਾਵਟ ਆਣਾ, ਜਿੱਥੇ ਕਿ ਸਾਡੇ ਗੁਰੂ ਸਾਹਿਬ ਨੇ ਔਰਤਾਂ ਲਈ ਇੰਨੇ ਅੱਛੇ ਸ਼ਬਦ ਵਰਤੇ ਨੇ, ਉੱਥੇ ਉਸ ਸਮਾਜ ਦੇ ਵਿੱਚ ਔਰਤ ਦੇ ਪ੍ਰਤੀ ਗਾਇਕ, ਹਾਂ ਹਾਂਜੀ ਬਿਲਕੁਲ, ਉਸ ਸਮਾਜ ਦੇ ਵਿੱਚ, ਉਸ ਕਲਚਰ ਦੇ ਵਿੱਚ ਗਾਇਕਾਂ ਵੱਲੋਂ ਇਦਾਂ ਦੀ ਸ਼ਬਦਾਵਲੀ ਦਾ ਵਰਤੋਂ ਕਰਨੀ, ਕਿਉਂਕਿ ਮੈਂ ਵੀ ਇਹ ਗੱਲ ਨਿਊਜ਼ ਦੇ ਵਿੱਚ ਪੜ੍ਹੀ ਔਰ ਮੈਨੂੰ ਬਹੁਤ ਦੁੱਖ ਹੋਇਆ।
ਬਿਲਕੁਲ ਪੰਜਾਬੀ ਲੋਕ ਗੀਤ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਨੇ। ਜੀ
ਔਰ ਮੈਂ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦੀ ਹਾਂ ਕਿ ਐਟਲੀਸਟ ਜਿਹੜੀ ਸਾਡੀ ਅੱਜ ਹੁਣ ਦੀ ਗਵਰਨਮੈਂਟ ਹੈ ਪੰਜਾਬ ਦੇ ਵਿੱਚ, ਉਹਨਾਂ ਨੇ ਇੱਕ ਦੀ ਅੱਛਾ ਕੰਮ ਕੀਤਾ ਉਹਨਾਂ ਨੇ, ਕਿਉਂਕਿ ਸਮਾਜ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜੋ ਹਾਲ ਹੋ ਰਿਹਾ ਹੈ, ਵੂਮਨ ਕਮਿਸ਼ਨ ਦੀ ਜਿਹੜੀ ਚੇਅਰਪਰਸਨ ਹੈ, ਮੈਂ ਉਹਨਾਂ ਨੂੰ ਆਪਣੀ ਜਾਤੀ ਤੌਰ ਤੇ ਧੰਨਵਾਦ ਕਰਦੀ, ਇੱਕ ਔਰਤ ਹੋਣ ਦੇ ਨਾਤੇ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਸਟੈਪ ਚੁੱਕਿਆ।
ਜੀ
ਔਰ ਬਿਲਕੁਲ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਔਰ ਡੀਜੀਪੀ ਸਾਹਿਬ ਨੂੰ ਬੋਲਾਂਗੀ ਕਿ ਜਿੰਨੀ ਜਲਦੀ ਇਸ ਉੱਪਰ ਐਕਸ਼ਨ ਲਿਆ ਜਾਵੇ, ਸੋ that ਕਿਉਂਕਿ ਇਹ ਕਾਨੂੰਨ ਦੇ ਹਿਸਾਬ ਦੇ ਨਾਲ ਇਹਨਾਂ ਦੇ 3 ਮਹੀਨੇ, ਜਿੱਦਾਂ ਹੁਣੇ ਵਕੀਲ ਸਾਹਿਬ ਨੇ ਬੋਲਿਆ, 3 ਮਹੀਨੇ ਦੀ ਸਜ਼ਾ ਹੈ ਔਰ ਫਾਈਨ ਹੈ, ਔਰ ਦੋਨੋਂ ਇਕੱਠਾ ਵੀ ਹੋ ਸਕਦਾ ਹੈ। ਕਿਉਂਕਿ ਇਹ ਐਗਜ਼ਾਮ ਅਗਰ ਇਹਨਾਂ ਲੋਕਾਂ ਤੇ ਰੋਕ ਲੱਗੇਗੀ, ਇਹਨਾਂ ਲੋਕਾਂ ਨੂੰ ਪਨਿਸ਼ਮੈਂਟ ਹੋਏਗੀ, ਤਾਂ ਹੀ ਦੂਸਰੇ ਜਿਹੜੇ ਆਉਣ ਵਾਲੇ ਨੇ, ਮਤਲਬ ਦੂਸਰੇ ਸਿੰਗਰਸ ਨੇ ਜਾਂ ਕਲਾਕਾਰ ਨੇ, ਇਹਨਾਂ ਤੋਂ ਐਗਜ਼ਾਮਪਲ ਲੈਣਗੇ ਤੇ ਉਹ ਸਮਾਜ ਦੇ ਵਿੱਚ ਇਹ ਗੰਦ ਨਹੀਂ ਫੈਲਾਉਣਗੇ।
ਜੀ ਠੀਕ ਹੈ,
ਔਰ ਮੈਨੂੰ ਇਹ ਦੋਨਾਂ ਸਿੰਗਰਾਂ ਨੂੰ ਇਹ ਪੁੱਛਣਾ ਹੈ ਕਿ ਜਦੋਂ ਤੁਸੀਂ ਇਹ ਗੀਤ ਗਾਣ ਲੱਗੇ ਸੀ ਜਾਂ ਜਦੋਂ ਤੁਸੀਂ ਇਹਨਾਂ ਗੀਤਾਂ ਦੇ ਉੱਪਰ ਰਿਆਜ਼ ਕੀਤਾ ਹੋਏਗਾ, ਕੀ ਤੁਹਾਨੂੰ ਇਹ ਮਹਿਸੂਸ ਨਹੀਂ ਹੋਇਆ ਹੋਏਗਾ ਕਿ ਇੱਕ ਗੀਤ ਤੁਸੀਂ ਆਪਣੀ ਮਾਂ ਭੈਣ ਦੇ ਅੱਗੇ ਗਾ ਸਕਦੇ ਹੋ? ਤੁਸੀਂ ਸਿਰਫ ਇਸ ਤੁੱਛੀ ਪਪੂਲੈਰਿਟੀ ਨੂੰ ਲੈਣ ਲਈ ਕਿ ਤੁਸੀਂ ਸਮਾਜ ਦੇ ਵਿੱਚ ਪਾਪੂਲਰ ਹੋ ਜਾਓ, ਅਗਰ ਤੁਸੀਂ ਇੰਨੇ ਅੱਛੇ ਸਿੰਗਰ ਹੋ, ਇੰਨੀ ਅੱਛੀ ਤੁਹਾਡੀ ਆਵਾਜ਼ ਹੈ, ਤੇ ਤੁਸੀਂ ਵੈਸੇ ਹੀ ਪਾਪੂਲਰ ਹੋ ਜਾਓਗੇ।
ਵਿਊਜ਼ ਲਈ। ਹੂੰ
ਤੁਹਾਨੂੰ ਇਹਨਾਂ ਦੀ ਕੀ ਕਹਿੰਦੇ ਘਟੀਆ ਟੈਕਟ ਵਰਤਣ ਦੀ ਕੀ ਜ਼ਰੂਰਤ ਹੈ ਕਿ ਤੁਸੀਂ ਗੰਦੀ ਸ਼ਬਦਾਵਲੀ ਵਰਤੋਗੇ, ਤੁਸੀਂ ਪਾਪੂਲਰ ਹੋ ਜਾਓਗੇ? ਅਗਰ ਤੁਸੀਂ ਪਾਪੂਲਰ ਹੋਣਾ ਹੈ ਕਿ ਸੋਹਣੀ ਆਵਾਜ਼ ਗਾਓ, ਸੋਹਣਾ ਗਾਣਾ ਗਾਓ ਕਿ ਸਮਾਜ ਦੇ ਵਿੱਚ ਮਾਵਾਂ ਔਰ ਤੁਹਾਡੇ ਪਰਿਵਾਰ ਦੇ ਲੋਕ ਵੀ ਸੁਣ ਸਕਣ।
ਜੀ। ਪਰਪੀਤ ਜੀ, ਇਹ ਵੀ ਕਿਹਾ ਜਾ ਸਕਦਾ ਹੈ ਕਿ ਬਾਹਰ ਦਾ ਇਨਫਲੂਐਂਸ ਬਹੁਤ ਹੈ, ਕਿਉਂਕਿ ਪੰਜਾਬ ਦਾ ਯੂਥ ਕੈਨੇਡਾ ਦੇ ਵੱਲ ਜਾ ਰਿਹਾ ਹੈ ਤੇ ਜ਼ਿਆਦਾਤਰ ਗਾਣੇ ਕੈਨੇਡਾ ਵਾਲੇ ਪਾਸੇ ਹੀ ਚੱਲਦੇ ਨੇ। ਜਿਵੇਂ ਕਿ ਵਕੀਲ ਸਾਹਿਬ ਨੇ ਮੈਂਸ਼ਨ ਕੀਤਾ ਸੀ ਕਿ ਪੰਜਾਬ ਦੀ ਜਨਤਾ ਤਾਂ 3 ਕਰੋੜ ਹੈ, ਪਰ ਕਈ ਕਰੋੜਾਂ ਦੇ ਵਿੱਚ ਵਿਊਜ਼ ਆ ਰਹੇ ਨੇ, ਤਾਂ ਕਿਤੇ ਨਾ ਕਿਤੇ ਉਹਦਾ ਇਨਫਲੂਐਂਸ ਹੋ ਸਕਦਾ ਹੈ। ਪੰਜਾਬੀ ਗਾਇਕ ਸਾਡੇ ਨਾਲ ਜੁੜੇ ਹੋਏ ਨੇ ਜਸਕਰਨ ਰਿਆੜ ਜੀ, ਉਹਨਾਂ ਤੋਂ ਮੈਂ ਇੱਕ ਆਖਰੀ ਸਵਾਲ ਦਾ ਜਵਾਬ ਲੈਣਾ ਚਾਹੂੰਗਾ। ਤਾਂ ਗੈਂਗਸਟਰਵਾਦ ਦਾ ਜ਼ਿਕਰ ਹੋਇਆ ਸੀ ਕਿ ਗੈਂਗਸਟਰਸ ਇਨਫਲੂਐਂਸ ਕਰਦੇ ਨੇ। ਤੁਸੀਂ ਆਪ ਸਿੰਗਰ ਹੋ, ਤੁਸੀਂ ਆਪ ਗਾਣੇ ਕੀਤੇ ਨੇ, YouTube ਤੇ ਤੁਹਾਡੇ ਵੀ ਬਹੁਤ ਸੋਹਣੇ ਗੀਤ ਮੈਂ ਸੁਣੇ, ਪਰ ਕਿਤੇ ਨਾ ਕਿਤੇ ਗੈਂਗਸਟਰਸ ਕਹਿੰਦੇ ਨੇ ਅਜਿਹੇ ਗਾਣੇ ਗਾਉਣ ਲਈ, ਇਨਫਲੂਐਂਸ ਕਰਦੇ ਨੇ ਜਾਂ ਲਾਲਚ ਦਿੰਦੇ ਹੋਣਗੇ ਜਾਂ ਧਮਕੀ ਦਿੰਦੇ ਹੋਣਗੇ?
ਬਿਲਕੁਲ ਨਹੀਂ, ਬਿਲਕੁਲ। ਇਹ ਵੇਖੋ, ਇਹ ਸਾਰੀ ਗੱਲ ਬਿਜ਼ਨਸ ਦੀ ਆ, ਆਪਾਂ ਕਿਸੇ ਤੇ ਵੀ ਨਹੀਂ ਸੁੱਟ ਸਕਦੇ ਗੱਲ।
ਜੀ।
ਜਿਹੜੀ ਗੱਲ ਹੁਣ ਮੈਡਮ ਵੀ ਕਹਿਣ ਦਾ ਸੀ ਨਾ, ਵੇਖੋ ਜਿਹੜਾ ਆਰਟਿਸਟ, ਵੇਖੋ ਜਦ ਤੱਕ ਤੇ ਉਹ ਆਰਟਿਸਟ ਆ, ਉਹਨੂੰ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਕਿ ਮੈਂ ਪਪੂਲਰ ਆ ਕਿ ਮੈਂ ਨਹੀਂ ਪਪੂਲਰ। ਪਰ ਜਦੋਂ ਉਹ ਸ਼ਿਫਟ ਹੋ ਜਾਂਦਾ ਬਿਜ਼ਨਸ 'ਚ, ਜਦੋਂ ਬਿਜ਼ਨਸਮੈਨ ਬਣ ਜਾਂਦਾ ਨਾ ਜੀ, ਉਹਨੇ ਆਪਣਾ ਪ੍ਰੋਡਕਟ ਵੇਚਣ ਲਈ ਜੋ ਵੀ ਉਹਨੂੰ ਲੱਗਦਾ ਉਹਨੇ ਉਹ ਕਰਨਾ ਆ।
ਜੀ
ਐਂਡ ਲਿਟਰਲੀ ਇਹ ਗੱਲ ਆ ਕਿ ਆਡੀਅੰਸ ਦੀ ਇਹ ਡਿਮਾਂਡ ਆ, ਇਹ ਨਹੀਂ ਕਿ ਵੇਖੋ ਹੁਣ ਕਿਸਾਨ ਮੋਰਚਾ ਲੱਗਾ ਸੀ, ਸਾਰੇ ਆਰਟਿਸਟਾਂ ਨੇ ਕਿਸਾਨ ਮੋਰਚੇ ਤੇ ਗਾਣੇ ਕੀਤੇ ਆ।
ਜੀ, ਬਿਲਕੁਲ।
ਆਹ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਣਾ, ਵੇਖੋ ਸਾਰਿਆਂ ਨੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਰਿਲੇਟਡ ਜਿਹੜੇ ਆ ਉਹ ਗੀਤ ਕਰਨੇ ਆ, ਠੀਕ ਹੈ ਜੀ। ਪਤਾ ਆ ਉਦੋਂ ਉਹ ਡਿਮਾਂਡ ਆ, ਉਹਨਾਂ ਨੇ ਉਹ ਕਰਨਾ, ਜੋ ਡਿਮਾਂਡ ਆਉਣੀ ਉਹਨਾਂ ਨੇ ਉਹ ਕਰਨਾ। ਪਹਿਲੀ ਗੱਲ ਇਹ। ਦੂਜੀ ਗੱਲ, ਹਾਂ ਜਿਹੜਾ ਓਰੀਜਨਲ ਆਰਟਿਸਟ ਆ ਨਾ, ਉਹ ਕਿਤੇ ਨਾ ਕਿਤੇ ਆਪਣਾ ਵਿਚਾਰ ਜਿਹੜਾ ਉਹਨੂੰ ਅੱਪ ਰੱਖਦਾ ਬਿਜ਼ਨਸ ਤੋਂ। ਉਹ ਸੋਚਦਾ ਵੀ ਯਾਰ ਮੈਂ ਐਟਲੀਸਟ ਆਹ ਪੈਰਾਮੀਟਰ ਆ ਮੇਰਾ, ਮੈਂ ਇਹਦੇ ਤੋਂ ਬਾਹਰ ਮਾੜਾ ਲਫ਼ਜ਼ ਨਹੀਂ ਗਾਉਣਾ, ਠੀਕ ਹੈ ਜੀ। ਹੁਣ ਵੇਖੋ, ਇਹ ਮੇਰੀ ਬੇਨਤੀ ਆ, ਗੱਲ ਲੰਮੀ ਹੁੰਦੀ ਆ, ਮੈਂ ਆਪਣਾ
ਪਰ ਤੁਸੀਂ ਪੈਸਿਆਂ ਦੀ ਗੱਲ ਕਰ ਰਹੇ ਹੋ, ਪੈਸਿਆਂ ਦੇ ਵਿੱਚ ਤੁਹਾਨੂੰ ਮੈਂ ਟੋਕਣਾ ਚਾਹਾਂਗਾ। ਸਤਿੰਦਰ ਸਰਤਾਜ ਵੀ ਨੇ, ਵੀਰ ਸਿੰਘ ਵੀ ਨੇ, ਉਹ ਆਪਣੇ ਇੱਕ ਉਹਨਾਂ ਨੇ ਇੱਕ ਦਾਇਰਾ ਕ੍ਰੋਸ ਨਹੀਂ ਕੀਤਾ ਕਦੇ ਵੀ ਗਾਇਕੀ ਦੇ ਵਿੱਚ।
ਹਾਂਜੀ ਹਾਂਜੀ, ਤੁਸੀਂ ਮੇਰੀ ਗੱਲ ਨੂੰ ਸਮਝਿਓ।
ਜੀ
ਵੇਖੋ, ਜੇ ਸਤਿੰਦਰ ਸਰਤਾਜ ਜੀ ਨੂੰ ਤੁਸੀਂ ਜਿੰਨਾ ਵੱਡੇ ਲੈਵਲ ਦੇ ਉਹ ਆਰਟਿਸਟ ਆ, ਤੁਹਾਨੂੰ ਕੀ ਲੱਗਦਾ ਵਾ ਕਿ ਉਹਨਾਂ ਨੇ ਹਨੀ ਸਿੰਘ ਜਿੰਨੇ ਪੈਸੇ ਕਮਾ ਲਏ ਹੋਣਗੇ ਜਾਂ ਕਰਨ ਔਜਲੇ ਜਿੰਨੇ ਪੈਸੇ ਕਮਾ ਲਏ ਹੋਣਗੇ?
ਜੀ,
ਕਦੀ ਵੀ ਨਹੀਂ। ਵੇਖੋ, ਇਹ ਫਰਕ ਰਹਿਣਾ ਆ। ਉਹ ਜਿੱਡੇ ਵੱਡੇ ਆਰਟਿਸਟ ਆ ਨਾ, ਉਹਨਾਂ ਤੋਂ ਵੱਡਾ ਆਰਟਿਸਟ ਆ ਇਸ ਵਕਤ ਸਤਿੰਦਰ ਸਰਤਾਜ ਤੋਂ ਵੱਡਾ ਆਰਟਿਸਟ ਮੇਰੇ ਕਾਗਜ਼ਾਂ 'ਚ ਵੀ ਪੰਜਾਬ 'ਚ ਕੋਈ ਹੋਰ ਨਹੀਂ ਹੈਗਾ।
ਲਾਸਟ 1 ਮਿੰਟ ਹੈ, ਗੱਲ ਕੰਪਲੀਟ ਕਰਿਓ।
ਪਰ ਫਾਈਨੈਂਸ਼ੀਅਲੀ ਮੇਬੀ ਉਹ ਹੋ ਸਕਦਾ 10ਵੇਂ ਨੰਬਰ ਤੇ ਬਣਾਉਣ।
ਜੀ,
ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਬਿਜ਼ਨਸ ਹੈ ਨਾ, ਤੁਸੀਂ ਹੁਣੇ ਕਿਹਾ, ਸੌਰੀ, ਤੁਸੀਂ ਹੁਣੇ ਕਿਹਾ 26 ਕਰੋੜ ਵਿਊ ਹੋ ਗਏ।
ਮੈਂ ਸਮਝ
ਤੁਹਾਨੂੰ ਮੈਂ ਕਹਿੰਦਾ ਜੀ, ਕਰਨ ਔਜਲੇ ਦੇ 10 ਲੱਖ ਵਿਊ ਤੇ ਉਹਨੂੰ ਲੱਖ ਰੁਪਈਆ ਮਿਲਦਾ ਆ।
ਜੀ
ਤੁਸੀਂ ਲਾਓ ਜੀ ਕਿੰਨੇ ਪੈਸੇ ਬਣ ਗਏ। ਇਹ ਪੈਸਿਆਂ ਦਾ ਚੱਕਰ ਆ, ਸਾਰੀ ਗੇਮ ਪੈਸਿਆਂ ਦੀ ਹੈ। ਮੈਂ ਇਕੱਲੇ YouTube ਦੀ ਗੱਲ ਕਰਨਾ ਹੈ, ਘੱਟੋ ਘੱਟ 15-16 ਪਲੇਟਫਾਰਮ ਹੋਰ ਨੇ ਜਿੱਥੇ ਇੰਨੇ ਇੰਨੇ ਵਿਊ ਹੋਏ ਹੋਣਗੇ ਤੇ ਇੰਨੇ ਇੰਨੇ ਪੈਸੇ ਉੱਥੇ ਵੀ ਬਣੇ ਹੋਣਗੇ, ਠੀਕ ਹੈ ਜੀ। ਉਹਨੇ 3 ਦਿਨਾਂ ਦੇ ਵਿੱਚ ਕੋਈ ਜਦੋਂ 10 ਕਰੋੜ ਕਮਾ ਲੈਣਾ, ਕਿਹੜਾ ਆਰਟਿਸਟ ਕਮਾ ਲੂਗਾ? ਸੋ ਦੂਜੀ ਗੱਲ ਇਹ ਆ ਕਿ ਜਿਹੜਾ ਬਿਜ਼ਨਸ ਆ ਨਾ, ਜਦੋਂ ਬਿਜ਼ਨਸ ਆ ਗਿਆ ਨਾ ਜੀ, ਇਹ ਚੀਜ਼ਾਂ ਉਦੋਂ ਹੈਪਨ ਹੋਣੀਆਂ ਹੋਣੀਆਂ।
ਜੀ, ਠੀਕ ਹੈ,
ਗੈਂਗਸਟਰਾਂ ਦਾ ਕੋਈ ਪ੍ਰਭਾਵ ਨਹੀਂ ਇਹਦੇ ਵਿੱਚ।
ਠੀਕ ਹੈ ਜਸਕਰਨ ਜੀ,
ਗੈਂਗਸਟਰ ਨੇ ਕਿਹਨੂੰ ਕਾਲ ਕਰਨੀ ਹੈ ਵੀ ਆਹ ਗਾਣਾ ਕਰੋ?
ਠੀਕ ਹੈ, ਸਮਾਂ ਹੋ ਗਿਆ ਵਾਈਂਡ ਅਪ ਕਰਨ ਦਾ। ਬਹੁਤ ਬਹੁਤ ਧੰਨਵਾਦ ਜਸਕਰਨ ਜੀ ਸਾਡੇ ਨਾਲ ਜੁੜਨ ਦੇ ਲਈ। ਵਕੀਲ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਸਮਾਜ ਸੇਵੀ ਸਾਡੇ ਨਾਲ ਪਰਪ੍ਰੀਤ ਜੀ ਜੁੜੇ ਸੀ, ਬਹੁਤ ਬਹੁਤ ਧੰਨਵਾਦ। ਸਾਰੀ ਇਹ ਜਾਣਕਾਰੀ ਜਿਹੜੀ ਦਿੱਤੀ ਉਹਨਾਂ ਨੇ, ਆਪਣੇ ਸੁਝਾਅ ਦਿੱਤੇ ਕਿ ਕਿਸ ਤਰੀਕੇ ਦੇ ਨਾਲ ਠੱਲ ਪਾਈ ਜਾ ਸਕਦੀ ਹੈ। ਪਰ ਇਹ ਸਾਰੀ ਗੱਲ ਆਉਂਦੀ ਹੈ ਲੋਕਾਂ ਦੀ ਸੋਚ ਤੇ, ਲੋਕ ਕੀ ਸੁਣਨਾ ਚਾਹੁੰਦੇ ਨੇ, ਤੇ ਮੁੜ ਪੈਸੇ ਤੇ ਵੀ ਆ ਜਾਂਦੀ ਹੈ ਗੱਲ ਕਿ ਜੇਕਰ ਅਸੀਂ ਕੰਟਰੋਵਰਸ਼ੀਅਲ ਗੀਤ ਗਾਵਾਂਗੇ ਉਹ ਜ਼ਿਆਦਾ ਹਿੱਟ ਹੋਏਗਾ, ਉਹ ਜ਼ਿਆਦਾ ਚੱਲੇਗਾ, ਪੈਸੇ ਜ਼ਿਆਦਾ ਆਉਣਗੇ। ਤਾਂ ਇਹ ਸੀ ਅੱਜ ਦਾ ਮੁੱਦਾ। ਕੱਲ ਫਿਰ ਪਰਤਾਂਗੇ ਨਵੇਂ ਮੁੱਦੇ ਦੇ ਨਾਲ, ਟੌਪਿਕ ਦੇ ਨਾਲ। ਓਨਾ ਚਿਰ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ News State Punjab Haryana Himachal. ਧੰਨਵਾਦ। ਗੱਲ ਕਰਾਂਗੇ ਪੰਜਾਬ ਦੀ।